ਨੇ ਆਪਾਂ ਕੱਢ ਤੇ ਰਹਿ ਗਿਆ ਸੀ ਲਾਸਟ, ਮੈਂ ਚੱਲ ਤੁਹਾਡੇ ਨਾਲ ਸ਼ੇਅਰ ਕਰ ਦਈਏ। ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ ਨੈਟ ਦੀ ਇੱਕ ਆਪਾਂ ਵੀਡੀਓ ਪਹਿਲਾਂ ਵੀ ਪਾਈ ਸੀ ਤੇ ਹੁਣ ਆਪਣੇ ਵਾਸਤੇ ਵੀ, ਉਹ ਤਾਂ ਆਪਾਂ ਉੱਧਰ ਲਾਇਆ ਸੀਗਾ ਹਨਾ, ਜਿਹੜੇ ਪਿੰਡ ਰੱਖੇ ਨੇ ਬਾਈ ਨਾਲ, ਤੇ ਇਹ ਆਪਾਂ ਘਰੇ ਲਾਉਣ ਵਾਸਤੇ ਨੈਟ ਲਿਆਂਦਾ ਬਾਈ। ਦੋ ਨੈਟ ਲਿਆਂਦੇ ਨੇ, ਇੱਕ ਤਾਂ ਹੈਗਾ ਬਾਈ ਦਸ ਬਾਏ ਪੰਦਰਾਂ ਦਾ, ਠੀਕ ਹੈ, ਤੇ ਇੱਕ ਲਿਆਂਦਾ ਬਾਈ ਆਪਾਂ ਦਸ ਬਾਏ ਪੱਚੀ ਦਾ। ਦਸ ਫੁੱਟ ਇਹਦੀ ਬਾਈ ਚੌੜਾਈ ਹੁੰਦੀ ਹੈ, ਠੀਕ ਹੈ, ਲੰਬਾਈ ਇਹ ਸੌ ਫੁੱਟ ਤੱਕ ਆਉਂਦਾ, ਠੀਕ ਹੈ, ਤੇ ਆਪਾਂ ਨੂੰ ਨਾਲੇ ਜਾਇਜ਼ ਰੇਟ ਤੇ ਮਿਲਿਆ। ਤੇ ਆਹ ਤੁਹਾਨੂੰ ਦਿਖਾ ਵੀ ਦਿੰਨਾ ਮੈਂ, ਠੀਕ ਆ। ਵਾਈਟ 'ਚ ਤਾਂ ਲਿਆਂਦਾ ਬਾਈ, ਚਾਹੇ ਇਹ ਤਿੰਨ ਸਾਲ ਚਾਰ ਸਾਲ ਲਾਈ ਰੱਖੀ ਆਪਾਂ, ਠੀਕ ਹੈ, ਇਹ ਖਰਾਬ ਨਹੀਂ ਹੁੰਦਾ, ਠੀਕ ਆ। ਕਈ ਕੀ ਹੁੰਦਾ, ਜਿਹੜੇ ਰੰਗ ਵਾਲੇ ਹੁੰਦੇ ਨਾ, ਰੰਗ ਜਿਹਾ ਉੱਡ ਜਾਂਦਾ, ਆਪਾਂ ਨੂੰ ਹੋਰ ਹੀ ਭੱਦੇ ਜੇ ਲੱਗਣ ਲੱਗ ਜਾਂਦੇ, ਫਿਰ ਆਪਾਂ ਕਹਿੰਦੇ ਨੇ ਨਵਾਂ ਲਿਆ ਕੇ ਲਾਈਏ। ਤਾਂ ਕਰਕੇ ਬਾਈ ਵਾਈਟ ਰੰਗ ਹੀ ਲਿਆਂਦਾ ਤੇ ਵਾਈਟ ਰੰਗ ਹੀ ਲਾਇਓ ਸਾਰੇ ਭਰਾ ਬਣ। ਤੇ ਹੁਣ ਆਪਾਂ ਆਜੋ ਕਰਦੇ ਆਂ ਵੀਡੀਓ ਸ਼ੁਰੂ, ਠੀਕ ਆ, ਕਿਵੇਂ ਤੇ ਕਿੰਨਾ ਲਾਉਣਾ ਤੇ ਕੀ ਕੀ ਸਿਸਟਮ ਆ ਸਾਰਾ ਤੁਹਾਨੂੰ ਦਿਖਾਵਾਂਗੇ, ਠੀਕ ਆ, ਤੇ ਬਣੇ ਰਹੋ ਭਰਾ ਬਣ ਕੇ। ਲੈ ਮਿੱਤਰੋ ਆਪਾਂ ਮਿਣ ਕੇ ਦੇਖਦੇ ਆਂ, ਆਪਾਂ ਪੈਰਾਂ ਨਾਲ ਹੀ ਮਿਣਾਂਗੇ, ਉਨੀ ਉਧਰੋਂ ਰੱਖਾਂਗੇ। ਦੋ ਤਿੰਨ ਚਾਰ ਪੰਜ ਛੇ, ਬਸ ਇੱਥੋਂ ਤੱਕ ਹੀ ਲਾਵਾਂਗੇ ਮਿੱਤਰੋ, ਠੀਕ ਹੈ। ਇੰਨਾ ਹੀ ਇੱਧਰੋਂ ਮਿਣਾਂਗੇ, ਕਿਉਂਕਿ ਬਾਹਲਾ ਲੰਬਾ ਚੌੜਾ ਨਹੀਂ ਕਰਦੇ ਫਿਰ ਵਿਹੜੇ ਦਾ, ਬਾਹਰ ਵੀ ਕੱਢਣੇ ਆ ਵੈਸੇ। ਤੇ ਉਨਾ ਹੀ ਇੱਧਰੋਂ ਰੱਖਾਂਗੇ ਮਿੱਤਰੋ। ਦੋ ਤਿੰਨ ਚਾਰ ਪੰਜ ਛੇ, ਠੀਕ ਹੈ। ਆਪਾਂ ਰੱਖਾਂਗੇ ਬਈ ਐ ਮਾੜਾ ਜਿਹਾ ਤਿਰਛਾ, ਕਿਉਂਕਿ ਉਧਰੋਂ ਵੀ ਹਨਾ ਗੇਟ ਦੇ ਨੇੜੇ ਲੱਗ ਜਾਂਦਾ ਤੇ ਇਧਰੋਂ ਵੀ ਫਿਰ ਲੰਘਣ ਵਾਸਤੇ ਹਨਾ ਉਨੀ ਕੁ ਥਾਂ ਰੱਖਾਂਗੇ, ਠੀਕ ਹੈ। ਦੋਹੇ ਪਾਸੇ ਪੱਟਦੇ ਆ ਟੋਏ। ਆ ਜਾਓ ਫਿਰ, ਸਹੀ ਆ ਨਾ। ਉਰੇ ਬਾਂਸ ਲਿਆਂਦੇ ਨੇ ਬਈ, ਦੋ ਥੱਲੇ ਕੱਢਾਂਗੇ ਤੇ ਦੋ ਲਾਵਾਂਗੇ ਕੰਧ 'ਚ। ਤੇ ਨਾਲੇ ਜਿਹੜੇ ਭਰਾ ਨੇ ਕਮੈਂਟ ਕੀਤਾ ਸੀਗਾ ਵੀ ਬਾਈ ਰੇਟ ਤਾਂ ਦੱਸਿਆ ਨਹੀਂ ਹੈਗਾ ਕੀ ਰੇਟ ਹੈ, ਬਾਈ ਰੇਟ ਨੇ ਇਹਨਾਂ ਦੇ ਅੱਡੋ ਅੱਡ, ਠੀਕ ਆ। ਕੋਈ ਸਤਾਰਾਂ ਸੌ ਦੇਈ ਜਾਂਦਾ, ਠੀਕ ਆ, ਤੇ ਕੋਈ ਪੰਦਰਾਂ ਸੌ ਦੇਈ ਜਾਂਦਾ, ਕੋਈ ਚੌਦਾਂ ਸੌ ਦੇਈ ਜਾਂਦਾ। ਉਹ ਤੁਹਾਡੇ ਹਿਸਾਬ ਨਾਲ ਆ। ਜਿਹੜੀ ਦੁਕਾਨ ਹੈ ਜਿਹੜੀ ਆਪਣੇ ਬੁਢਲਾਡੇ ਆ, ਆਪਣੇ ਕਰਕੇ ਬਾਈ ਉਹ ਜਮਾਂ ਸਸਤੇ ਰੇਟਾਂ ਤੇ ਦਿੰਦਾ, ਠੀਕ ਆ। ਪਹਿਲਾਂ ਜਿਹੜਾ ਲਿਆਂਦਾ ਸੀ ਨੈਟ ਆਪਾਂ, ਉਹ ਲਿਆਂਦਾ ਸੀ ਸਤਾਰਾਂ ਸੌ ਨੂੰ, ਤੇ ਆਹ ਜਿਹੜੇ ਹੁਣ ਦੋ ਪੀਸ ਲਿਆਂਦੇ ਨੇ, ਇਹ ਲਿਆਂਦੇ ਆਪਾਂ ਅੱਠ ਸੌ ਦੇ, ਪੰਜਾਹ ਮਤਲਬ ਚਾਲੀ ਫੁੱਟ ਲਿਆਂਦਾ ਆਪਾਂ ਅੱਠ ਸੌ ਦਾ, ਠੀਕ ਆ। ਨੈਟ ਦੀ ਕੁਆਲਿਟੀ ਦੇ ਹਿਸਾਬ ਨਾਲ ਹੁੰਦਾ ਬਾਈ, ਇੱਕ ਜਮੀ ਲੋ ਕੁਆਲਿਟੀ ਹੁੰਦੀ ਆ, ਉਹ ਤਾਂ ਜਮੀ ਹੀ ਸਸਤਾ, ਠੀਕ ਆ। ਇਹ ਕੁਆਲਿਟੀ ਦੇ ਹਿਸਾਬ ਨਾਲ ਪੈਸੇ ਹੁੰਦੇ ਨੇ ਬਾਈ। ਬਾਕੀ ਸਤਾਰਾਂ ਸੌ ਦਾ ਵਧੀਆ ਕੁਆਲਿਟੀ ਦਾ, ਠੀਕ ਆ। ਜੇ ਕਿਸੇ ਮੇਰੇ ਭਰਾ ਨੇ ਲੈਣਾ ਹੋਵੇ ਤਾਂ ਸਤਾਰਾਂ ਸੌ ਦਾ। ਬਾਕੀ ਹੁਣ ਤੁਹਾਨੂੰ ਲਾਉਣਾ ਸਾਰਾ ਦੱਸ ਦਿੰਨੇ ਆ, ਸਾਰਾ ਜਗਾੜਮੈਂਟ ਕਰਾਂਗੇ ਤੁਹਾਡੇ ਸਾਹਮਣੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਜ਼ਰੂਰ ਦਿਓ।
ਇਹ ਚਾਹੇ ਆਪਾਂ ਚਾਰ ਸਾਲ ਵਰਤੀ ਚੱਲੀਏ, ਠੀਕ ਹੈ, ਗਰਮੀਆਂ 'ਚ ਲਾ ਕੇ ਰੱਖ ਦੇ, ਸਰਦੀਆਂ ਸਰਦੀਆਂ ਕਿਉਂਕਿ ਬਾਜ ਪੈਂਦੇ ਆ। ਕੱਲ੍ਹ ਆਪਾਂ ਬਈ ਦੋ ਤਿੰਨ ਵਜੇ ਡਾਏ ਸੀ, ਤਿੰਨਾਂ ਚੋਂ ਇੱਕ ਵਜਾ ਬਾਹਰ ਰਹਿ ਗਿਆ ਰਾਤ, ਤੇ ਉਹ ਤੜਕੇ ਨੂੰ ਪਤਾ ਨਹੀਂ ਤਾਂ ਬਾਜ ਨੇ ਚੱਕ ਲਿਆ ਸੀ, ਪਤਾ ਨਹੀਂ ਕੁੱਤਿਆਂ ਕਾਤਿਆਂ ਨੇ, ਤੇ ਰਾਤ ਨੂੰ ਡਿੱਗ ਪਿਆ ਬਾਹਰ, ਲੱਭਿਆ ਨਹੀਂ। ਤੜਕੇ ਉਹਦੇ ਫੰਗ ਪਏ ਸੀ ਵਿਚਾਰੇ ਦੇ। ਹੁਣ ਇਹ ਨਹੀਂ ਪਤਾ ਵੀ ਬਾਜ ਨੇ ਫੜਿਆ ਸੀ, ਠੀਕ ਆ, ਜਾਂ ਕਿਸੇ ਕੁੱਤੇ ਕਾਤੇ ਦੇ ਹੱਥ ਲੱਗ ਗਿਆ, ਠੀਕ ਆ, ਉੱਠ ਖੜੇ ਸੀ। ਇਹਦਾ ਨੈੱਟ ਦਾ ਇਹੀ ਹੈ ਬਾਈ ਵੀ ਬੱਚੇ ਗਜਾਉਣੇ ਛਤਰੀਆਂ ਦੇ ਸੌਖੇ ਹੋ ਜਾਂਦੇ ਆ, ਊਂ ਗਜਾਉਣੇ ਆ ਤਾਂ ਬੱਚੇ ਉੱਠ ਉੱਠ ਕੱਢਦੇ ਨੇ ਬਾਈ, ਨਹੀਂ ਪਤਾ ਲੱਗਦਾ। ਹੁਣ ਇੱਕ ਇੱਧਰ ਕੱਢਦੇ ਆ। ਨੈੱਟ ਦਾ ਇਹੀ ਸੁੱਖ ਹੈ ਬਾਈ ਵੀ ਬੱਚੇ ਗਜਾਉਣੇ ਸੌਖੇ ਨੇ, ਆਪਾਂ ਨੂੰ ਟੈਨਸ਼ਨ ਨਹੀਂ ਰਹਿੰਦੀ ਵੀ ਬਾਜ ਵਿੱਚ ਵੱਜੂ ਆ ਕੇ, ਠੀਕ ਆ, ਜਾਂ ਬੱਚੇ ਉੱਡ ਜਾਣਗੇ, ਭੱਜ ਲੈਣਗੇ, ਤਾਂ ਕਰਕੇ ਨੈੱਟ ਲਾਉਣੇ ਆ ਮਿੱਤਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਦਿਆ ਕਰੋ, ਗਾਂਹ ਵੀਡੀਓ ਬਥੇਰੀਆਂ ਆਉਣਗੀਆਂ। ਹੁਣ ਕੱਟ ਦੇ ਪੁੱਤ ਓਏ। ਲੈ ਮਿੱਤਰੋ, ਬਾਕੀ ਤਿੰਨੇ ਆਪਾਂ ਕੱਢ ਤੇ, ਰਹਿ ਗਿਆ ਸੀ ਲਾਸਟ, ਮਾਂ ਚੱਲ ਤੁਹਾਡੇ ਨਾਲ ਸ਼ੇਅਰ ਕਰ ਦਈਏ। ਤੇ ਅੱਗੇ ਜਿਵੇਂ ਨੈਟ ਲਾਉਣਾ ਆਪਾਂ ਉਹ ਵੀ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਮਿੱਤਰੋ। ਬਸ ਵੀਡੀਓ ਨੂੰ ਪੂਰੀ ਦੇਖਿਆ ਕਰੋ ਭਰਾ ਬਣ ਕੇ। ਇਹ ਥੋੜੀ ਜੀ ਥੋੜਾ ਉੱਚਾ ਚੱਕ, ਥੋੜਾ ਜਿਹਾ ਹੋਰ, ਬਸ। ਇਹਦਾ ਥੋੜਾ ਜਿਹਾ ਸੀ ਫਰਕ ਮਿੱਤਰੋ, ਇਹ ਤਾਂ ਕਰਕੇ ਇਹ 'ਚ ਗਿੱਟੀ ਲਾਉਣੀ ਪੈ ਗਈ। ਅੱਛਾ ਲੈ ਮਿੱਤਰੋ, ਇਹ ਵੀ ਲੱਗ ਗਿਆ ਓਕੇ। ਹੁਣ ਰਹਿ ਗਿਆ ਨੈਟ, ਤੇ ਨੈਟ ਵੀ ਖੋਲਦੇ ਆ ਤੇ ਤੁਹਾਨੂੰ ਦਿਖਾਉਣੇ ਆ, ਤੇ ਬਣੇ ਰਹੋ ਵੀਡੀਓ ਨਾਲ। ਕਿੰਨੇ ਫੁੱਟਾ ਸੀ ਇਹ? ਤਾਂ ਪੰਦਰਾਂ ਫੁੱਟ ਹੈ, ਤਾਂ ਉੱਤੇ ਪਊਗਾ। ਆਹ ਹੈ ਪੱਚੀ ਫੁੱਟਾ।
ਬੈਟਰੀ ਵੀ ਲੋ ਹੋ ਰਹੀ ਆ ਕੈਮਰੇ ਦੀ, ਫਿਰ ਵੀ ਲੱਗ ਰਹੇ ਆ ਬਣਾਉਣ। ਆਹ ਹੈ ਮਿੱਤਰੋ ਪੱਚੀ ਫੁੱਟਾ, ਇਹਨੂੰ ਖੋਲ ਕੇ ਤੇ ਕਰਦੇ ਆ ਪੂਰਾ, ਦੇਖਦੇ ਆ ਕੀ ਸਿਸਟਮ ਹੈ ਇਹਦਾ ਹਨਾ। ਨੈਟ ਬਹੁਤ ਹੈਵੀ ਆ ਮਿੱਤਰੋ ਇਹ। ਆ ਫੜਿਓ ਲੜੀ, ਲੈ ਕੇ ਜਾਓ, ਘੁਮਾਓ, ਛੱਡ ਤੂੰ, ਇੱਕ ਫੜ ਲਓ, ਇੱਕ ਫੜ ਲਓ ਪੁੱਤਰ ਉੱਪਰਲੀ। ਆਹਾ ਹਾਂ, ਇਹ ਜਾਊਗੀ ਉੱਪਰ ਤੱਕ। ਪਹਿਲਾਂ ਪਰਾਂ ਲੈ ਜਾਓ, ਉੱਧਰ ਲੈ ਜਾਓ, ਜਮਾ ਉਹਦੇ ਨਾਲ ਲਾਓ, ਦੇਖ ਬਾਹਰ ਦੀ, ਬਾਹਰ ਦੀ। ਹਾਂ ਲਈ ਚਲੋ, ਲਈ ਚਲੋ, ਦੇਖੀਏ ਪੂਰਾ ਹੁੰਦਾ, ਵਧੂਗਾ ਹੀ ਸਗੋਂ, ਇਹ ਘਟਦਾ ਨਹੀਂ ਮੰਮੀ। ਇਹ ਸੀਗਾ ਮਿੱਤਰੋ ਪੱਚੀ ਫੁੱਟ, ਆਹ ਦੇਖੋ, ਠੀਕ ਹੈ। ਇਹ ਹੁਣ ਤੁਹਾਨੂੰ ਇੱਕ ਮਿੰਟ ਖੜ ਜਾਓ, ਸਾਰਾ ਦਿਖਾਉਣਾ ਮੈਂ ਤੁਹਾਨੂੰ। ਇੱਧਰ ਇੱਕ ਧਰ ਦਿੰਦਾ ਮੈਂ। ਆ ਗਿਆ ਨਾ ਤੁਹਾਡੇ ਕੰਨੀ ਪੂਰਾ? ਬਸ ਇੱਕ ਮਿੰਟ ਇਹਨਾਂ ਨੂੰ ਦਿਖਾ ਦਈਏ, ਬਾਕੀ ਉਹ ਉੱਪਰ ਲੱਗ ਜੂਗਾ ਛੱਤ ਤੇ। ਆਹ ਦੇਖੋ ਮਿੱਤਰੋ, ਆਹ ਨੱਟ ਆਪਾਂ ਰੱਖਿਆ ਬਈ ਦਸ ਦਸ ਫੁੱਟ ਵਾਲੇ ਡੰਡੇ, ਠੀਕ ਹੈ। ਇਹਨੂੰ ਚੱਕ ਕੇ ਉੱਚਾ ਤੇ ਆਹ ਉੱਪਰ ਲੱਗੂਗਾ, ਉੱਪਰੋਂ ਬੰਦ ਕਰਨ ਵਾਸਤੇ, ਕਵਰ ਕਰਨ ਵਾਸਤੇ, ਠੀਕ ਹੈ। ਸੋ ਇਹ ਵੀ ਆਪਾਂ ਕਰਕੇ ਤਿਆਰ ਤੇ ਫਿਰ ਦਿਖਾਉਣੇ ਆ ਤੁਹਾਨੂੰ, ਠੀਕ ਹੈ। ਲੈ ਮਿੱਤਰੋ, ਕੱਲ ਵੀਡੀਓ ਰਹਿ ਗਈ ਸੀ ਆਪਣੀ ਵਿੱਚ ਤੇ ਥੋੜਾ ਜਿਹਾ ਨੈਟ ਵੀ ਰਹਿ ਗਿਆ ਸੀਗਾ ਕੱਲ ਵਿੱਚ ਹੀ, ਹਨੇਰਾ ਹੋ ਗਿਆ ਸੀ। ਤੇ ਅੱਜ ਲੱਗੇ ਆ ਇਹਨੂੰ ਉੱਪਰੋਂ ਬੰਨਣ, ਨਾਲੇ ਲਾਉਣੀ ਆ ਇਹਦੇ ਜਿੱਪ, ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਕੱਲ ਵੀ ਦੱਸ ਹੀ ਦਿੱਤਾ ਸੀਗਾ ਬਈ ਕਿੰਨੇ ਦਾ ਨੈਟ ਪੈਂਦਾ, ਕੀ ਹਿਸਾਬ ਕਿਤਾਬ ਹੈ, ਠੀਕ ਹੈ। ਤੇ ਭਰਾ ਬਣ ਕੇ ਹੁਣ ਕਮੈਂਟ ਕਰਕੇ ਨਾ ਪੁੱਛਿਓ, ਠੀਕ ਹੈ, ਵਾਰੀ ਵਾਰੀ ਕਿ ਕਿੰਨੇ ਦਾ ਕੀ ਹਿਸਾਬ ਕਿਤਾਬ ਹੈ ਇਹ ਉਹ, ਠੀਕ ਹੈ। ਬਾਕੀ ਨੈਟ ਦੇ ਫਾਇਦੇ ਬਹੁਤ ਨੇ ਬਈ, ਕਿਉਂਕਿ ਊਂ ਸਾਰਾ ਦਿਨ ਟੈਨਸ਼ਨ ਰਹਿੰਦੀ ਹੈ ਜੇ ਆਪਾਂ ਕੋਈ ਕੰਮ ਧੰਦਾ ਕਰਦੇ ਹੋਈਏ ਵੀ ਬਚੇ ਨਾ ਉੱਠ ਖੜਨ ਜਾਂ ਬਾਜ ਜਾਣਾ, ਉਹ ਦੂਜਾ ਚੂਹੀ ਮਾਰ ਮਾਰ ਜਾਣਾ ਪੈ ਜੇ, ਠੀਕ ਹੈ, ਜਾਂ ਬੱਚਾ ਨਾ ਭੱਜ ਜੇ ਕੋਈ। ਕਿਉਂਕਿ ਆਪਣਾ ਬੱਚਾ ਪਰਸੋਂ ਰਾਤ ਨੂੰ ਬਾਹਰ ਰਹਿ ਗਿਆ ਸੀਗਾ ਬਈ ਉੱਡਦਾ, ਤੇ ਉਹ ਬਾਹਰ ਹੀ ਕਿਤੇ ਡਿੱਗ ਪਿਆ, ਪਤਾ ਨਹੀਂ ਤਾਂ ਹੁਣ ਬਾਜ ਨੇ ਖਾਧਾ ਉਹ, ਪਤਾ ਨਹੀਂ ਕਿਸੇ ਕੁੱਤੇ ਬਿੱਲੇ ਦੇ ਹੱਥ ਲੱਗ ਗਿਆ ਵਿਚਾਰਾ, ਨੁਕਸਾਨ ਹੀ ਹੋ ਗਿਆ। ਨੈੱਟ ਦਾ ਇਹ ਫਾਇਦਾ ਬਈ ਵੀ ਆਪਦੇ ਬੱਚੇ ਕੱਢੋ, ਛਤਰੀ ਤੇ ਛੱਡੋ, ਜਿਹੜੇ ਦੋ ਚਾਰ ਘੰਟੇ ਰੱਖਣੇ ਬਾਹਰ, ਤੇ ਵੱਡੇ ਕਬੂਤਰਾਂ ਨੂੰ ਵੀ ਬਾਹਰ ਕੱਢ ਸਕਦੇ ਆਪਾਂ ਇਹਦੇ 'ਚ, ਇਹ ਵੀ ਫਾਇਦਾ। ਆ ਹੁਣ ਕਰ ਦਿੰਦੇ ਆ ਮਿੰਟੋ ਮਿੰਟੀ, ਦੋਵੇਂ ਪਾਸੇ ਰਹਿ ਗਏ ਬਸ, ਆਹ ਪਾਸਾ ਰਹਿ ਗਿਆ ਤੇ ਉੱਧਰਲਾ ਪਾਸਾ, ਬਾਕੀ ਤਾਂ ਸਾਰਾ ਕਰਤਾ ਸੀ ਆਪਾਂ।
ਆ ਦੇਖੋ ਨੈਟ ਦੇ ਨਾਲ ਸਾਈਡ ਤੇ ਆ ਹੁੰਦੀਆਂ ਵੀ ਨੇ, ਪਰ ਬਾਕੀ ਜੇ ਸਸਤਾ ਨੈਟ ਲੈਣਾ ਵੀਰੇ ਤਾਂ ਦੁਕਾਨ ਦੀ ਇੱਕ ਅੱਧੇ ਦਿਨ 'ਚ ਵੀਡੀਓ ਬਣਾਉਂਗਾ ਮੈਂ, ਉਹਦੇ ਤੋਂ ਲੈ ਵੀ ਸਕਦੇ ਹੋ, ਠੀਕ ਆ। ਬਾਕੀ ਬਈ ਡਿਲੀਵਰੀ ਦਾ ਆਪਾਂ ਬੰਦੇ ਨੂੰ ਪੁੱਛ ਲਾਂਗੇ ਵੀ ਕਰਦਾ ਹੋਊਗਾ ਵੀ ਕਿ ਨਾ, ਠੀਕ ਆ, ਕਿਉਂਕਿ ਮੇਰੇ ਨਾਲ ਉਰਾਂ ਪਰਾਂ ਦੇ ਭਰਾ ਵੀ ਬਹੁਤ ਜੁੜੇ ਨੇ ਮੇਰੇ ਏਰੀਏ ਨੂੰ ਛੱਡ ਕੇ ਮਾਨਸਾ ਨੂੰ, ਠੀਕ ਆ। ਜਿਹੜੀ ਪਹਿਲਾਂ ਵਾਲੀ ਵੀਡੀਓ ਪਾਈ ਸੀ ਪਹਿਲਾਂ ਵਾਲੀ ਦੁਕਾਨ ਦੀ, ਉਹਦੇ ਨਾਲ ਹੀ ਆ ਦੁਕਾਨ ਇਹ, ਠੀਕ ਆ। ਇਹ ਉਹਦੇ ਨਾਲੋਂ ਵੀ ਸਸਤਾ ਭਰਾ ਮੇਰਾ। ਸੂਈ ਨਾਲੋਂ ਚਾਹੇ ਤਾਂ ਤੁਸੀਂ ਇਹ ਸੂਈ ਨਾਲ ਸਿਉਂ ਲਓ, ਠੀਕ ਹੈ, ਤੇ ਚਾਹੇ ਨਹੀਂ ਆਪਣੀ ਜਿਹੜੀ ਮੋਟੀ ਰੱਸੀ ਹੁੰਦੀ ਹੈ ਉਹ ਵਲ ਦਿਓ ਇਹਦੇ ਆਲੇ ਦੁਆਲੇ, ਹਨਾ, ਜਿਵੇਂ ਮਰਜ਼ੀ ਕਰ ਸਕਦੇ ਮਿੱਤਰੋ ਇਹ। ਤੇ ਆਪਾਂ ਚਲੋ ਸੂਈ ਨਾਲ ਵਧੀਆ ਸਹੀ ਸੈੱਟ ਲੱਗਿਆ ਆਪਾਂ ਨੂੰ, ਤਾਂ ਕਰਕੇ ਆਪਾਂ ਸੂਈ ਨਾਲ ਸਿਉਂ ਜਾਂਦੇ ਹਾਂ, ਇਹ ਵੀ ਕੰਮ ਠੀਕ ਹੈ। ਦੇਖੀ ਤਾਂ ਨਾ ਚੱਕੀ ਕਰਦੇ ਹਾਂ ਥੋੜ੍ਹਾ ਜਿਹਾ ਇੱਧਰ ਨੂੰ ਪਰਹੇਜ਼ ਹੀ ਕਰ ਲਓ ਬਸ, ਇਹ ਨਹੀਂ ਡਿੱਗਦਾ ਕੀ ਡਿੱਗਦਾ, ਹੁਣ ਸੈੱਟ ਹੋ ਗਿਆ ਆਪੇ ਕਰ ਦੇਣਾ। ਇਹ ਬਾਲ ਪਤਾ ਨਹੀਂ ਕੈਸੇ ਪੜ ਗਏ ਇਸਮੇਂ, ਸਮਝ ਨਹੀਂ, ਉਹ ਪਤਾ ਨਹੀਂ ਉਧਰੋਂ ਖਿੱਚ ਪਈ ਹੋਈ ਹੈ ਤਾਂ ਐ ਵਲ ਜੇ ਪੈ ਗਏ ਇਹਦੇ 'ਚ। ਲੈ ਮਿੱਤਰੋ ਇੱਧਰੋਂ ਤਾਂ ਹੋ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਉੱਤੇ ਚੜ੍ਹ ਕੇ ਕਰ ਦਾਂਗੇ। ਹੁਣ ਕਰਦੇ ਹਾਂ ਉੱਧਰਲੀ ਸਾਈਡ, ਬੰਦ ਕਰ ਲਓ। ਲੈ ਮਿੱਤਰੋ ਆਹ ਪਾਸਾ ਰਹਿ ਗਿਆ, ਠੀਕ ਹੈ, ਇਸ ਤੋਂ ਬਾਅਦ ਉੱਪਰੋਂ ਵੀ ਬੰਨ ਦਾਂਗੇ।
ਬਾਕੀ ਇੱਕ ਗੱਲ ਦੁਬਾਰਾ ਫੇਰ ਕਹਿਣਾ ਵੀਰੇ, ਜਿਹਦਾ ਸਾਰਾ ਪਰਿਵਾਰ ਹੈ ਨਾ, ਘਰ ਦੇ ਖੁਸ਼ ਹੋਣ ਹੈ ਨਾ ਨਾਲ, ਠੀਕ ਹੈ, ਉਹ ਬੰਦੇ ਨੂੰ ਕਾਮਯਾਬੀ ਮਿਲਦੀ ਹੀ ਮਿਲਦੀ ਹੈ। ਕਿਉਂਕਿ ਮੈਂ ਦੇਖਿਆ ਮੇਰੇ ਕੋਲੇ ਨਾ ਮੈਸੇਜ ਆਉਂਦੇ ਹੁੰਦੇ ਨੇ ਇੰਸਟਾ 'ਤੇ ਨਵੇਂ ਜਵਾਕਾਂ ਆਇਆਂ ਦੇ, ਠੀਕ ਹੈ, ਨਵੇਂ ਨਵੇਂ ਰੱਖਣੇ ਹੁੰਦੇ ਆ ਬਾਈ, ਕਬੂਤਰ ਚਾਹੀਦੇ ਆ। ਮੈਂ ਸਾਰਿਆਂ ਨੂੰ ਜਵਾਬ ਦਿੰਦਾ ਬਾਈ, ਕਿਉਂ? ਕਿਉਂਕਿ ਇੱਕ ਤਾਂ ਉਮਰ 'ਚ ਛੋਟੇ ਹੁੰਦੇ ਨੇ ਬਾਈ, ਬਾਕੀ ਘਰ ਦੇ ਵੀ ਹੈ ਨਾ, ਜਦੋਂ ਘਰਦਿਆਂ ਨੇ ਸਪੋਰਟ ਕਰਨੀ ਫੇਰ ਬਾਈ ਕੋਈ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈ ਨਾ। ਸ਼ੌਂਕ ਉਦੋਂ ਪੂਰੇ ਕਰਿਓ ਬਈ ਜਦੋਂ ਆਪਦਾ ਪੜ੍ਹ ਪੁੜ੍ਹ ਲਏ, ਠੀਕ ਆ, ਆਪਦੇ ਪੈਰਾਂ 'ਤੇ ਖੜ੍ਹੇ ਹੋ ਗਏ ਜਾਂ ਆਪਦਾ ਕੋਈ ਕੰਮ ਕਾਰ ਸ਼ੁਰੂ ਕਰ ਲਿਆ, ਸ਼ੌਂਕ ਕਰਨ ਦਾ ਫੇਰ ਫਾਇਦਾ ਹੈ। ਬਾਕੀ ਘਰਦਿਆਂ ਤੋਂ ਗਾਲਾਂ ਖਾ ਕੇ ਕਰਨ ਦਾ ਕੋਈ ਫਾਇਦਾ ਨਹੀਂ ਬਾਈ, ਠੀਕ ਹੈ ਮਿੱਤਰੋ। ਇੰਨੀ ਕੁ ਬੇਨਤੀ ਜ਼ਰੂਰ ਮੰਨ ਲਿਓ ਮੇਰੇ ਛੋਟੇ ਭਰਾ ਜਿੰਨੇ ਵੀ ਮੇਰੇ YouTube channel ਦੇਖਦੇ ਆ, ਸ਼ੌਂਕ ਕਰਨਾ ਪਹਿਲਾਂ ਆਪਦਾ ਪੜ੍ਹ ਲਓ, ਠੀਕ ਆ, ਪੜ੍ਹ ਕੇ ਅਤੇ ਆਪਦਾ ਕੋਈ ਕੰਮ ਕਾਰ ਸ਼ੁਰੂ ਕਰ ਲਓ, ਚਾਹੇ ਆਪਦਾ ਬਿਜ਼ਨਸ ਕਰੋ, ਚਾਹੇ ਨੌਕਰੀ 'ਤੇ, ਜਿੱਥੇ ਮਰਜ਼ੀ, ਠੀਕ ਆ, ਫੇਰ ਜਾ ਕੇ ਕਿਤੇ ਸ਼ੌਂਕ ਸ਼ੁਰੂ ਕਰਿਓ। ਕੈਂਚੀ ਤੇ ਪਹਿਲਾਂ ਕੈਂਚੀ ਫੜਾ ਦਿਓ, ਫਿਰ ਉਹ ਫੜਾ ਦਿਓ, ਠੀਕ ਹੈ। ਇੰਨੀ ਕੁ ਬੇਨਤੀ ਜ਼ਰੂਰ ਮੇਰੀ ਮੰਨਿਓ ਮੇਰੇ ਨਵੇਂ ਭਰਾ। ਕੈਂਚੀ ਦੀ ਉਹ ਫੜਾ ਦਿਓ। ਆਹ ਪਾਸਾ ਰਹਿ ਗਿਆ, ਉਸ ਤੋਂ ਬਾਅਦ ਬਈ ਇਹਦੇ ਉੱਤੇ ਚੜ੍ਹ ਕੇ ਕੋਠੇ 'ਤੇ, ਠੀਕ ਹੈ, ਅਤੇ ਫੇਰ ਜਾ ਕੇ ਆਪਾਂ ਉੱਪਰੋਂ ਵੀ ਸਾਰਾ ਕਰ ਦਾਂਗੇ ਸੈਟਿੰਗ। ਉੱਤੇ ਤਾਂ ਦੋ ਮਿੰਟਾਂ ਦਾ ਹੀ ਕੰਮ ਹੈ, ਕਿਉਂਕਿ ਇਹਦੇ 'ਤੇ ਕੁਰਸੀ 'ਤੇ ਖੜ੍ਹ ਕੇ ਔਖਾ, ਠੀਕ ਹੈ। ਸੋ ਮੇਰੇ ਨਵੇਂ ਭਰਾ ਮੇਰੀ ਇੰਨੀ ਕੁ ਬੇਨਤੀ ਜ਼ਰੂਰ ਮੰਨ ਲਿਓ। ਜਿੰਨੇ ਕੁ ਭਰਾ ਮੈਨੂੰ ਮੈਸੇਜ ਕਰਦੇ ਹੁੰਦੇ ਆ ਵੀ ਬਾਈ ਕਬੂਤਰ ਲੈਣੇ ਨੇ, ਜੇ ਨਵੇਂ ਰੱਖਣੇ ਨੇ, ਪੜ੍ਹਦੇ ਹੋ ਹਜੇ, ਠੀਕ ਆ, ਪਹਿਲਾਂ ਆਪਦੀ ਪੜ੍ਹਾਈ ਪੂਰੀ ਕਰ ਲਓ ਮਿੱਤਰੋ, ਫੇਰ ਹੀ ਫਾਇਦਾ ਬਾਈ ਇਹ ਸ਼ੌਂਕ ਕਰੇ ਦਾ ਵੀ। ਜੇ ਘਰਦਿਆਂ ਤੋਂ ਗਾਲਾਂ ਖਾ ਕੇ ਕਰਨਾ ਫੇਰ ਕੋਈ ਤੁੱਕ ਨਹੀਂ ਬਣਦਾ ਹੈ ਨਾ, ਨਾਲੇ ਪੈਸੇ ਬਰਬਾਦ, ਠੀਕ ਆ, ਨਾਲੇ ਘਰ ਦੇ ਦੁਖੀ, ਫੇਰ ਕੋਈ ਨਹੀਂ। ਜਦੋਂ ਘਰ ਦੇ ਸਪੋਰਟ ਕਰਨਗੇ ਮਿੱਤਰੋ, ਠੀਕ ਆ, ਤੁਸੀਂ ਆਪਦਾ ਕੰਮ ਕਰਦੇ ਹੋਵੋਗੇ, ਫੇਰ ਹੀ ਇਹ ਸ਼ੌਂਕ ਕਰਨ ਦਾ ਫਾਇਦਾ। ਹੁਣ ਮੇਰੇ ਕੰਨੀ ਦੇਖ ਲਓ, ਮੇਰਾ ਸਾਰਾ ਪਰਿਵਾਰ ਬਈ ਕੁਛ ਵੀ ਹੈ ਅਤੇ ਨਾਲ ਵੀ ਸਾਰਾ ਕਰਦੇ ਨੇ, ਠੀਕ ਹੈ। ਨਾਲੇ ਵਿਆਹ ਹੋਏ ਨੂੰ ਹਜੇ ਮੇਰੇ ਪੰਜ ਦਿਨ ਹੋਏ ਨੇ, ਠੀਕ ਹੈ, ਜਿੱਦਾਂ ਦੇ ਆਏ ਨੇ ਉੱਦਾਂ ਦੇ ਨਾਲ ਹੀ ਕੰਮ ਕਰਾਉਂਦੇ ਆ, ਠੀਕ ਹੈ। ਇਹ ਵੀ ਮੈਂ ਤਾਂ ਦੱਸ ਰਿਹਾ ਅਤੇ ਦਿਖਾ ਰਿਹਾ, ਠੀਕ ਹੈ, ਵੀ ਜਿਹਦਾ ਪਰਿਵਾਰ ਨਾਲ ਹੋਊਗਾ ਬਾਈ ਉਹ ਕਾਮਯਾਬ ਹੋਊਗਾ ਹੀ ਹੋਊਗਾ। ਬਸ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਸਾਰੇ ਭਰਾ ਰੱਜ ਕੇ, ਠੀਕ ਹੈ, ਅਤੇ ਅੱਗੇ ਵਧੀਆ ਵਧੀਆ ਵੀਡੀਓ ਆਉਂਦੀਆਂ ਰਹਿਣਗੀਆਂ ਹੁਣ ਤੁਹਾਡੇ ਕੋਲ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ।
ਸਟਾਰਟ।
ਲੈ ਮਿੱਤਰੋ, ਆਹ ਡੰਡੇ ਆਪਾਂ ਨਾਲ ਲਾਵਾਂਗੇ ਤਾਂ ਵੀ ਨਾਲੇ ਤਾਂ ਨੈੱਟ ਜਾਂ ਇਹ ਥੱਲੇ ਨਾ ਆਵੇ, ਠੀਕ ਹੈ, ਨਾਲੇ ਜਾਨਵਰ ਉੱਡਣ ਦਾ ਚਿੰਬੜਨ ਨਾਲ ਹਨਾ ਜਾਲ ਜਾਂ ਲਚਕ ਜੀ ਨਾ ਹੋ ਜੇ।
ਇਹਨੂੰ ਪੂਰੀ ਚੰਗੀ ਤਰ੍ਹਾਂ ਬਲ ਦਾਂਗੇ, ਠੀਕ ਆ, ਵੀ ਨਾ ਤਾਂ ਡੰਡਾ ਹਿੱਲੇ ਤੇ ਨਾ ਹੀ ਉੱਤੋਂ ਨੈਟ ਹਿੱਲੇ, ਠੀਕ ਆ। ਤਾਰ ਆਪਾਂ ਲਪੇਟ ਕੇ ਇਹਨੂੰ ਚੰਗੀ ਤਰ੍ਹਾਂ ਵਲਤਾ। ਲੈ ਹੁਣ ਦੋਹੇ ਚੀਜ਼ਾਂ ਹੀ ਨਹੀਂ ਹਿਲਦੀਆਂ। ਇਹਨੂੰ ਬਾਅਦ ਚਾਰੀ ਨਾਲ ਵੜ ਦਾਂਗੇ ਜਿਹੜਾ ਵਧਿਆ ਜਾ। ਚਲੋ ਆਹ ਸਾਈਡ ਨਿਬੜ ਗਈ, ਹੁਣ ਆਪਾਂ ਉਧਰਲੀ ਸਾਈਡ ਲਾਉਣੇ ਆ।
ਸਟਾਰਟ।
ਮਾਹੀ, ਉਹ ਮਹਾਰਾਜ, ਮੈਂ ਮਿੱਤਰੋ ਆਹ ਪਾਸਾ ਵੀ ਗਿਆ ਕਸਿਆ। ਚਲੋ ਦੋਵੇਂ ਪਾਸੇ ਗਏ ਕਸੇ, ਠੀਕ ਆ। ਹੁਣ ਰਹਿ ਗਿਆ ਫਰੰਟ ਆਪਣਾ ਉੱਪਰ, ਤੇ ਉਹ ਵੀ ਤੁਹਾਨੂੰ ਮੈਂ।